ਜੋ ਅੱਜ ਦਾ ਚੀਫ ਦਫ਼ਤਰ ਨਾ ਧਰਨਾ ਚੱਲ ਰਿਹਾ ਸਾਡਾ, ਇਹ ਲੰਮੇ ਸਮੇਂ ਤੋਂ ਜਿੱਥੇ ਸਾਡੀ ਪੰਜਾਬ ਸਰਕਾਰ ਨਾਲ ਮੰਗ ਹੈ ਵੀ ਸਾਰੇ ਜਿਹੜੇ ਆਊਟਸੋਰਸਿੰਗ ਐਨਲਿਸਟਮੈਂਟ ਜਿਹੜੇ ਕਾਮੇ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਉਸੇ ਤਹਿਤ ਯਾਨੀ ਕਿ ਇੱਥੇ ਚੀਫ ਦਫ਼ਤਰ ਨਾਲ ਵੀ ਕਈ ਮੰਗਾਂ ਸਾਡੀਆਂ ਜੁੜੀਆਂ ਹੋਈਆਂ, ਜੋ ਲੰਮੇ ਸਮੇਂ ਤੋਂ ਮੰਗ ਪੱਤਰ ਤੇ ਇੱਥੋਂ ਦੇ ਅਧਿਕਾਰੀਆਂ ਦੇ ਜਾਣੂ ਕਰਾਇਆ ਗਿਆ ਕਿ ਜੋ ਬਿਜਲੀ ਦੇ ਨਾਲ ਆਪਣੇ ਬਿਜਲੀ ਵਿਭਾਗ ਦੇ ਵਿੱਚ ਕੰਮ ਕਰ ਰਹੇ ਕੰਟਰੈਕਟ ਸੀਐੱਚਬੀ ਮੁਲਾਜ਼ਮ ਨੇ, ਚਾਹੇ ਪੈਸਕੋ ਵਾਲੇ ਸਾਥੀ ਨੇ, ਅਨੇਕਾਂ ਸਾਥੀਆਂ ਦੇ ਨਾਲ ਕਰੰਟ ਲੱਗ ਜਾਂਦਾ, ਹਾਦਸਾ ਵਾਪਰ ਜਾਂਦਾ, ਉਹਨਾਂ ਨੂੰ ਪ੍ਰੋਪਰ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਚਾਹੇ ਇਲਾਜ ਨਹੀਂ ਕਰਾਇਆ ਜਾ ਰਿਹਾ। ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਤੇ ਬਠਿੰਡੇ ਦੇ ਵਿੱਚ ਵੀਹ ਜਿਹੜੇ ਸਾਥੀ ਨੇ, ਵੀਹ ਫਿਰੋਜ਼ਪੁਰ 'ਚ ਤੇ ਵੀਹ ਬਠਿੰਡੇ ਦੇ ਵਿੱਚ ਸਾਥੀ ਕੱਢੇ ਹੋਏ ਨੇ, ਉਹਨਾਂ ਨੂੰ ਬਹਾਲ ਨਹੀਂ ਕੀਤਾ ਜਾਂਦਾ। ਜੋ ਅੱਜ ਉਜਰਤ ਹੈ ਪੰਜਾਬ ਸਰਕਾਰ ਦੀ, ਉਹ ਉਜਰਤ ਦੇ ਰੇਟ ਦੇ ਮੁਤਾਬਕ ਸਾਰੇ ਕਾਮਿਆਂ ਨੂੰ ਤਨਖਾਹ ਨਹੀਂ ਮਿਲ ਰਿਹਾ ਜੀ। ਉਹ ਤਨਖਾਹ ਯਾਨੀ ਕਿ ਨਾ ਮਿਲਣ ਕਰਕੇ ਜਿਹੜਾ ਪਿਛਲਾ ਏਰੀਅਲ ਬਕਾਇਆ ਯਾਨੀ ਖਾਸਾ ਲਮਕ ਲਮਕ ਰਿਹਾ ਕਾਮਿਆਂ ਦਾ ਵੀ ਨਾ ਉਹ ਬਕਾਇਆ ਦਿੱਤਾ ਜਾਂਦਾ। ਇਹ ਮੰਗਾਂ ਨੂੰ ਲੈ ਕੇ ਅੱਜ ਅਸੀਂ ਜੋ ਚੀਫ ਦਫ਼ਤਰ ਹੈ ਸੰਘਰਸ਼ ਵਿੱਢਿਆ ਹੋਇਆ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਜਿਹੜਾ ਅੱਜ ਇਹ ਧਰਨਾ ਲਾਇਆ ਗਿਆ ਬਿਜਲੀ ਦੇ ਜਿਹੜੇ ਆਊਟਸੋਰਸ ਮੁਲਾਜ਼ਮ ਆ, ਇਹ ਪੱਛਮ ਜ਼ੋਨ ਮੁੱਖ ਇੰਜੀਨੀਅਰ ਦੇ ਦਫ਼ਤਰ ਦੇ ਮੂਹਰੇ ਲਾਇਆ ਜੀ ਅੱਜ ਇਹ ਧਰਨਾ, ਕਿਉਂਕਿ ਲੰਮੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ।
ਕਿੱਥੇ ਲਾਇਆ ਧਰਨਾ ਇਹ?
ਚਾਹੇ ਸਰਕਾਰ ਆ, ਸਰਕਾਰ ਤੋਂ ਮੰਗ ਕਰਦੇ ਵੀ ਸਾਡਾ ਰੁਜ਼ਗਾਰ ਆ ਉਹ ਪੱਕਾ ਕੀਤਾ ਜਾਵੇ, ਜਿਹੜੀ ਤਨਖਾਹ ਆ ਉਹ ਗੁਜ਼ਾਰੇ ਯੋਗ ਉੱਨੀ ਸੌ ਅਠਤਾਲੀ ਐਕਟ ਮੁਤਾਬਕ ਦਿੱਤੀ ਜਾਵੇ। ਜਿਵੇਂ ਸਾਥੀ ਨੇ ਪਹਿਲਾਂ ਦੱਸਿਆ, ਇਸੇ ਤਰ੍ਹਾਂ ਜਿਹੜੇ ਪੈਸਕੋ ਵਾਲੇ ਮੁਲਾਜ਼ਮ ਆ, ਪੈਟਰੋਲ ਭੱਤਾ ਅੱਠਵੇਂ ਮਹੀਨੇ ਦਾ ਏਜੰਡਾ ਪਾਸ ਹੋਇਆ, ਉਹ ਲਗਾਤਾਰ ਦੂਜਾ ਮਹੀਨਾ ਚਾਲੂ ਹੋ ਗਿਆ, ਉਹ ਦਿੱਤਾ ਨਹੀਂ ਜਾ ਰਿਹਾ। ਇਹਦੇ ਨਾਲ ਜਿਹੜਾ ਉਹ ਤਨਖਾਹ ਵਾਧਾ ਹੋਇਆ ਪੈਸਕੋ ਮੁਲਾਜ਼ਮਾਂ ਦਾ, ਉਹ ਚਾਹੇ ਥਰਮਲ ਕਲੋਨੀ 'ਚ ਕੰਮ ਕਰਦੇ ਆ, ਚਾਹੇ ਥਰਮਲ ਲਹਿਰੇ ਕੰਮ ਕਰਦੇ ਆ, ਚਾਹੇ ਗ੍ਰਿਡਾਂ ਦੇ ਸਾਥੀ ਕੰਮ ਕਰਦੇ ਆ, ਉਹਨਾਂ 'ਤੇ ਉਹ ਵਾਧਾ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਜਿਹੜੀਆਂ ਇੱਥੋਂ ਦੀਆਂ ਲੋਕਲ ਮੰਗਾਂ, ਉਹਨਾਂ ਦੇ ਮੰਗਾਂ 'ਤੇ ਜਿਹੜਾ ਅੱਜ ਇਹ ਸੰਘਰਸ਼ ਆ ਇਹ ਕੀਤਾ ਜਾ ਰਿਹਾ। ਇਹਦੇ ਨਾਲ ਅਸੀਂ ਆਉਣ ਵਾਲੇ ਦਿਨਾਂ 'ਚ ਜਿਹੜਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਬਣਿਆ ਹੋਇਆ ਪੰਜਾਬ, ਜਿਹਦੇ ਰਾਹੀਂ ਅਸੀਂ ਸੰਘਰਸ਼ ਕਰ ਰਹੇ ਹਾਂ ਵੀ ਸਾਡੇ ਆਊਟਸੋਰਸ ਮੁਲਾਜ਼ਮ ਪੱਕੇ ਕੀਤੇ ਜਾਣ। ਸਤਾਈ ਫਰਵਰੀ ਨੂੰ, ਸਤਾਈ ਤੇ ਅਠਾਈ ਫਰਵਰੀ ਨੂੰ ਦਿੱਲੀ ਨੈਸ਼ਨਲ ਅੰਮ੍ਰਿਤਸਰ ਹਾਈਵੇ ਜਿਹੜਾ ਅਸੀਂ ਉਹ ਚੌਵੀ ਘੰਟੇ ਵਾਸਤੇ ਜਾਮ ਕਰਾਂਗੇ।
ਜੋ ਅੱਜ ਦਾ ਚੀਫ ਦਫ਼ਤਰ ਨਾ ਧਰਨਾ ਚੱਲ ਰਿਹਾ ਸਾਡਾ, ਇਹ ਲੰਮੇ ਸਮੇਂ ਤੋਂ ਜਿੱਥੇ ਸਾਡੀ ਪੰਜਾਬ ਸਰਕਾਰ ਨਾਲ ਮੰਗ ਹੈ ਵੀ ਸਾਰੇ ਜਿਹੜੇ ਆਊਟਸੋਰਸਿੰਗ ਐਨਲਿਸਟਮੈਂਟ ਜਿਹੜੇ ਕਾਮੇ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਉਸੇ ਤਹਿਤ ਯਾਨੀ ਕਿ ਇੱਥੇ ਚੀਫ ਦਫ਼ਤਰ ਨਾਲ ਵੀ ਕਈ ਮੰਗਾਂ ਸਾਡੀਆਂ ਜੁੜੀਆਂ ਹੋਈਆਂ, ਜੋ ਲੰਮੇ ਸਮੇਂ ਤੋਂ ਮੰਗ ਪੱਤਰ ਤੇ ਇੱਥੋਂ ਦੇ ਅਧਿਕਾਰੀਆਂ ਦੇ ਜਾਣੂ ਕਰਾਇਆ ਗਿਆ ਕਿ ਜੋ ਬਿਜਲੀ ਦੇ ਨਾਲ ਆਪਣੇ ਬਿਜਲੀ ਵਿਭਾਗ ਦੇ ਵਿੱਚ ਕੰਮ ਕਰ ਰਹੇ ਕੰਟਰੈਕਟ ਸੀਐੱਚਬੀ ਮੁਲਾਜ਼ਮ ਨੇ, ਚਾਹੇ ਪੈਸਕੋ ਵਾਲੇ ਸਾਥੀ ਨੇ, ਅਨੇਕਾਂ ਸਾਥੀਆਂ ਦੇ ਨਾਲ ਕਰੰਟ ਲੱਗ ਜਾਂਦਾ, ਹਾਦਸਾ ਵਾਪਰ ਜਾਂਦਾ, ਉਹਨਾਂ ਨੂੰ ਪ੍ਰੋਪਰ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਚਾਹੇ ਇਲਾਜ ਨਹੀਂ ਕਰਾਇਆ ਜਾ ਰਿਹਾ। ਇਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਤੇ ਬਠਿੰਡੇ ਦੇ ਵਿੱਚ ਵੀਹ ਜਿਹੜੇ ਸਾਥੀ ਨੇ, ਵੀਹ ਫਿਰੋਜ਼ਪੁਰ 'ਚ ਤੇ ਵੀਹ ਬਠਿੰਡੇ ਦੇ ਵਿੱਚ ਸਾਥੀ ਕੱਢੇ ਹੋਏ ਨੇ, ਉਹਨਾਂ ਨੂੰ ਬਹਾਲ ਨਹੀਂ ਕੀਤਾ ਜਾਂਦਾ। ਜੋ ਅੱਜ ਉਜਰਤ ਹੈ ਪੰਜਾਬ ਸਰਕਾਰ ਦੀ, ਉਹ ਉਜਰਤ ਦੇ ਰੇਟ ਦੇ ਮੁਤਾਬਕ ਸਾਰੇ ਕਾਮਿਆਂ ਨੂੰ ਤਨਖਾਹ ਨਹੀਂ ਮਿਲ ਰਿਹਾ ਜੀ। ਉਹ ਤਨਖਾਹ ਯਾਨੀ ਕਿ ਨਾ ਮਿਲਣ ਕਰਕੇ ਜਿਹੜਾ ਪਿਛਲਾ ਏਰੀਅਲ ਬਕਾਇਆ ਯਾਨੀ ਖਾਸਾ ਲਮਕ ਲਮਕ ਰਿਹਾ ਕਾਮਿਆਂ ਦਾ ਵੀ ਨਾ ਉਹ ਬਕਾਇਆ ਦਿੱਤਾ ਜਾਂਦਾ। ਇਹ ਮੰਗਾਂ ਨੂੰ ਲੈ ਕੇ ਅੱਜ ਅਸੀਂ ਜੋ ਚੀਫ ਦਫ਼ਤਰ ਹੈ ਸੰਘਰਸ਼ ਵਿੱਢਿਆ ਹੋਇਆ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਜਿਹੜਾ ਅੱਜ ਇਹ ਧਰਨਾ ਲਾਇਆ ਗਿਆ ਬਿਜਲੀ ਦੇ ਜਿਹੜੇ ਆਊਟਸੋਰਸ ਮੁਲਾਜ਼ਮ ਆ, ਇਹ ਪੱਛਮ ਜ਼ੋਨ ਮੁੱਖ ਇੰਜੀਨੀਅਰ ਦੇ ਦਫ਼ਤਰ ਦੇ ਮੂਹਰੇ ਲਾਇਆ ਜੀ ਅੱਜ ਇਹ ਧਰਨਾ, ਕਿਉਂਕਿ ਲੰਮੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ।
ਕਿੱਥੇ ਲਾਇਆ ਧਰਨਾ ਇਹ?
ਚਾਹੇ ਸਰਕਾਰ ਆ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡਾ ਰੁਜ਼ਗਾਰ ਆ ਉਹ ਪੱਕਾ ਕੀਤਾ ਜਾਵੇ, ਜਿਹੜੀ ਤਨਖਾਹ ਆ ਉਹ ਗੁਜ਼ਾਰੇਯੋਗ ਉੱਨੀ ਸੌ ਅਠਤਾਲੀ ਐਕਟ ਮੁਤਾਬਕ ਦਿੱਤੀ ਜਾਵੇ। ਜਿਵੇਂ ਸਾਥੀ ਨੇ ਪਹਿਲਾਂ ਦੱਸਿਆ, ਇਸੇ ਤਰ੍ਹਾਂ ਜਿਹੜੇ ਪੈਸਕੋ ਵਾਲੇ ਮੁਲਾਜ਼ਮ ਆ, ਪੈਟਰੋਲ ਭੱਤਾ ਅੱਠਵੇਂ ਮਹੀਨੇ ਦਾ ਏਜੰਡਾ ਪਾਸ ਹੋਇਆ, ਉਹ ਲਗਾਤਾਰ ਦੂਜਾ ਮਹੀਨਾ ਚਾਲੂ ਹੋ ਗਿਆ, ਉਹ ਦਿੱਤਾ ਨਹੀਂ ਜਾ ਰਿਹਾ। ਇਹਦੇ ਨਾਲ ਜਿਹੜਾ ਉਹ ਤਨਖਾਹ ਵਾਧਾ ਹੋਇਆ ਪੈਸਕੋ ਮੁਲਾਜ਼ਮਾਂ ਦਾ, ਉਹ ਚਾਹੇ ਥਰਮਲ ਕਲੋਨੀ 'ਚ ਕੰਮ ਕਰਦੇ ਆ, ਚਾਹੇ ਥਰਮਲ ਲਹਿਰੇ ਕੰਮ ਕਰਦੇ ਆ, ਚਾਹੇ ਗ੍ਰਿਡਾਂ ਦੇ ਸਾਥੀ ਕੰਮ ਕਰਦੇ ਆ, ਉਹਨਾਂ 'ਤੇ ਉਹ ਵਾਧਾ ਲਾਗੂ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਜਿਹੜੀਆਂ ਇੱਥੋਂ ਦੀਆਂ ਲੋਕਲ ਮੰਗਾਂ, ਉਹਨਾਂ ਦੇ ਮੰਗਾਂ 'ਤੇ ਜਿਹੜਾ ਅੱਜ ਇਹ ਸੰਘਰਸ਼ ਆ ਇਹ ਕੀਤਾ ਜਾ ਰਿਹਾ। ਇਹਦੇ ਨਾਲ ਅਸੀਂ ਆਉਣ ਵਾਲੇ ਦਿਨਾਂ 'ਚ ਜਿਹੜਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਬਣਿਆ ਹੋਇਆ ਪੰਜਾਬ, ਜਿਹਦੇ ਰਾਹੀਂ ਅਸੀਂ ਸੰਘਰਸ਼ ਕਰ ਰਹੇ ਹਾਂ ਵੀ ਸਾਡੇ ਆਊਟਸੋਰਸ ਮੁਲਾਜ਼ਮ ਪੱਕੇ ਕੀਤੇ ਜਾਣ। ਸਤਾਈ ਫਰਵਰੀ ਨੂੰ, ਸਤਾਈ ਤੇ ਅਠਾਈ ਫਰਵਰੀ ਨੂੰ ਦਿੱਲੀ ਨੈਸ਼ਨਲ ਅੰਮ੍ਰਿਤਸਰ ਹਾਈਵੇ ਜਿਹੜਾ ਅਸੀਂ ਉਹ ਚੌਵੀ ਘੰਟੇ ਵਾਸਤੇ ਜਾਮ ਕਰਾਂਗੇ।